ਲੋ ਬਾਈ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਬਾਈ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚੋਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮ ਬਹੁਤ ਵਧੀਆ। ਤੇ ਤੁਹਾਨੂੰ ਪਤਾ ਜਿਹੜਾ ਮੌਸਮ ਹੈ ਜੀ ਉਹ ਆ ਪੂਰਾ ਠੰਡ ਵਾਲਾ, ਵੀ ਠੰਡ ਨੇ ਦਸਤਕ ਦੇਤੀ। ਅੱਜ ਚਾਰ ਪੰਜ ਦਿਨ ਬਾਅਦ ਜਿਹੜਾ ਸੂਰਜ ਦਿਖਿਆ, ਸੂਰਜ ਨਿਕਲਦੇ ਨਾਲੇ ਵੀ ਕੰਮ ਬਹੁਤ ਹੋ ਜਾਂਦੇ ਆ। ਨਹੀਂ ਠੰਡ ਦੇ ਵਿੱਚ ਪਤਾ ਤੁਹਾਨੂੰ ਕੰਮ ਨਹੀਂ ਚੱਲਦੇ ਬਾਈ, ਜਿਨ੍ਹਾਂ ਦੇ ਪਸ਼ੂ ਰੱਖੇ ਵੇ ਆ ਉਹ ਵੀ ਅੰਦਰੇ ਵੀ ਖੜ੍ਹੇ ਤੇ। ਸੋ ਸੂਰਜ ਨਿਕਲਿਆ, ਉਹਨਾਂ ਨੂੰ ਵੀ ਸਾਹ ਮਿਲਿਆ, ਉਹ ਵੀ ਬਾਹਰ ਆਏ ਆ। ਨਹੀਂ ਠੰਡ ਦੇ ਵਿੱਚ ਨਾਲ ਦੀ ਨਾਲ ਹਵਾ ਚੱਲਦੀ ਤੀ, ਜਿਹੜੀ ਧੁੰਦ ਆ ਧੁੰਦ ਪੈਂਦੀ ਤੀ ਬਹੁਤ। ਸੋ ਚਲੋ ਰਾਹਤ ਮਿਲੀ ਕੁਛ, ਨਹੀਂ ਪਿਛਲੇ ਸਾਲ ਇਹ ਦਿਨਾਂ ਦੇ ਵਿੱਚ ਸੂਰਜ ਲੋਪ ਹੋਇਆ ਪਤਾ, ਮੁੜ ਕੇ ਜਾ ਕੇ ਤਕਰੀਬਨ ਇੱਕ ਦੋ ਫਰਵਰੀ ਨੂੰ ਨਿਕਲਿਆ ਤਾ। ਸੋ ਇਸ ਵਾਰੀ ਚਲੋ ਕਿਰਪਾ ਮਹਾਰਾਜ ਦੀ, ਮੀਂਹ ਵੀ ਪਹਿਲੇ, ਫਸਲਾਂ ਵੀ ਵਧੀਆ ਹੋਈਆਂ ਵੀਆਂ। ਅਤੇ ਬਾਕੀ ਬਾਈ ਸਾਡੀ ਗੁੱਡੀਆ ਰਾਣੀ ਜਸ਼ਨ ਹੈ ਗਈ ਵੀ ਹਲੇ ਵੀ ਇੱਕ ਦੋ ਦਿਨ ਦੇ ਵਿੱਚ ਉਹਨੇ ਆ ਜਾਣਾ, ਛੁੱਟੀਆਂ ਵੀ ਘਟਦੀਆਂ ਜਾਂਦੀਆਂ। ਚਲੋ ਜੂੰ ਜੂੰ ਠੰਡ ਹੈ, ਜੂੰ ਜੂੰ ਸਰਕਾਰ ਹੈ ਜਿਹੜੀ ਉਹ ਬੱਚਿਆਂ ਨੂੰ ਛੁੱਟੀਆਂ ਵਧਾਈ ਜਾਂਦੀਆਂ। ਅਸੀਂ ਕਹਿੰਦੇ ਵੀ ਸੂਰਜ ਨਿਕਲ ਜਾਵੇ, ਬੱਚੇ ਵੀ ਜਿਹੜੇ ਸਕੂਲ ਛੇਤੀ ਜਾਣ ਲੱਗ ਜਾਣ। ਇਹ ਗੱਲ ਨਹੀਂ ਹੈਗਾ ਵੀ ਤੰਗ ਕਰਦੇ, ਬਸ ਇਹ ਸੋਚ ਕੇ ਵੀ ਚਲੋ ਆਪਣੀ ਪੜ੍ਹਾਈ ਦੇ ਵਿੱਚ ਦੁਬਾਰਾ ਚਲੇ ਜਾਣਾ, ਕਿਉਂਕਿ ਬੱਚੇ ਉਹ ਘਰ ਨਹੀਂ ਪੜ੍ਹਦੇ ਜਿਹੜਾ ਸਕੂਲ 'ਚ ਪੜ੍ਹਦੇ ਆ ਟੀਚਰਾਂ ਕੋਲ। ਹੁਣ ਪਰਮ ਮੌਰੇ ਟਿਊਸ਼ਨ ਜਾ ਆਉਂਦਾ, ਉਹ 'ਤੇ ਆ ਕੇ ਮੁੜ ਕੇ ਟੀ ਵੀ ਪਰ ਲੱਗਿਆ ਰਹਿੰਦਾ। ਜਸ਼ਨ ਗਈ ਵੀ ਆ ਜਿਹੜੀ ਅੱਜ ਅੱਠ ਤੋਂ ਨੌ ਦਿਨ ਹੋ ਗਏ ਵੀ ਆਪਣੀ ਬੂਆ ਕੋਲੇ। ਚਲੋ ਬਾਕੀ ਬਹੁਤਾ ਕੁਝ ਨਾ ਕਹਿੰਦਾ, ਤੁਹਾਨੂੰ ਜਸ਼ਨ ਦੇ ਬੂਟੇ ਵੀ ਦਿਖਾ ਦੇਣੇ ਮੈਂ ਇੱਕ ਗੱਲ। ਬਾਕੀ ਸੂਰਜ ਦੇਖੋ ਬਾਈ, ਸਭ ਤੋਂ ਪਹਿਲਾਂ ਮਾਰਤਾ ਚਮਕਾ ਬੂਟੇ ਦਾ ਬਾਈ, ਫਿਰ ਤੁਹਾਨੂੰ ਪਤਾ ਹੀ ਹੈ ਵੀ ਬੂਟਿਆਂ ਨੇ ਤਾਂ ਖੁਸ਼ ਹੋਣਾ ਹੀ ਹੈ। ਕਿੰਨੇ ਦਿਨ ਬਾਅਦ ਸੂਰਜ ਦੇਖਣ ਨੂੰ ਮਿਲੇ ਇਹਨਾਂ ਨੂੰ ਵੀ। ਆਹ ਦੇਖੋ, ਬਾਕੀ ਮੀਂਹ ਨਹੀਂ ਬਾਈ ਰਜਾਤ ਤੇ ਸਿਆਲ 'ਚ ਪੈਂਦਾ ਪਾਣੀ ਘੱਟ। ਦੇਖੋ ਇੱਕ ਬੂਟੇ ਸੁੱਕੇ, ਦੂਏ ਨਿਕਲੇ, ਉਹ ਕੰਮ ਆ। ਅਤੇ ਬਾਕੀ ਬਾਈ ਆਹ ਬਾਕੀ ਗੱਡੀ ਢੱਕੀ ਖੜ੍ਹੀ ਆ। ਰਾਤ ਨੂੰ ਮੈਂ ਤੁਹਾਨੂੰ ਦੱਸਦਾ ਵੀ ਇਹਦੇ ਪਰ ਰਾਤ ਇੰਨਾ ਕੋਰਾ ਪਿਆ ਵੀ ਇੱਥੇ ਮੈਂ ਆਹ ਦੇਖੋ ਹੁਣ ਵੀ ਲਾਗ ਲਾਗ ਪਰ ਪਿਆ ਹਾਲੇ ਇੱਥੇ। ਆਹ ਵੀ ਮੈਂ ਇੱਥੇ ਐਂ ਅੱਖਰਾਂ ਨਾਲ ਖਾਸਾ ਕੁਛ ਲਿਖਤਾ ਤਾ। ਬਾਕੀ ਬਈ ਆਹ ਪਰਮ ਨੇ ਇੱਕ ਰੁਪਈਆ ਰੱਖਿਆ ਵਾ ਬਾਈ, ਦੇਖੋ। ਬਾਕੀ ਬਾਈ ਆਪਣਾ ਬੱਗਾ ਸ਼ੇਰ ਜਿਹੜਾ ਢਕਿਆ ਖੜ੍ਹਾ ਏ, ਹਵਾ ਨੇ ਨਾ ਉਹ ਚਾਦਰ ਜੀ ਠਾਤੀ ਉੱਪਰ, ਨਹੀਂ ਪੂਰੀ ਛੋਟ ਢਕੀ ਵੀ ਤੀ। ਆਹ ਲਓ ਬਾਈ ਬੂਟੇ ਐਨ ਮਾਰਦੇ ਆ ਹਰਿਆਈਆਂ। ਬਾਕੀ ਆਹ ਮੇਰਾ ਬਾਈ ਫੇਵਰੇਟ ਹੈ ਆਹ ਜਿਹੜਾ। ਚਲੋ ਬਾਕੀ ਬਾਈ ਚੱਲ ਰਿਹਾ ਕੰਮ। ਸੂਰਜ ਦੇ ਦੇਖੋ ਦਰਸ਼ਨ ਕਰੋ, ਸੂਰਜ ਨੇ ਬਾਈ ਚਮਕ ਮਾਰ ਗਿਆ ਦੇਖੋ।
ਆਹ ਧੁੱਪ ਆ ਸੂਰਜ ਦੀ ਐਨ ਪੂਰੀ ਦੇਖਣਾ ਬਾ। ਕਹਿੰਦੇ ਵੀ ਸੂਰਜ ਬਾਹਰ ਨਿਕਲਿਆ ਤਾਂ ਬੰਦੇ ਵੀ ਬਾਹਰ ਨਿਕਲੇ ਆ। ਉਹ ਦੇਖੋ ਬਾਈ ਉੱਧਰ, ਆਹ ਦੇਖੋ ਇੱਕਣਾ ਹਵਾ ਵੀ ਚੱਲਦੀ ਆ। ਆਹ ਦੇਖੋ, ਆਹ ਹਿੱਲੇ ਦੇ ਬੂਟੇ, ਤੁਹਾਨੂੰ ਪਤਾ ਲੱਗ ਜਾਣਾ। ਇੱਕਣਾ ਹੀ ਹਵਾ ਦੇ ਹੁਲਾਰੇ ਜੇ ਵੀ ਆ ਜਾਂਦੇ ਆ। ਅਤੇ ਬਾਕੀ ਬਾਈ ਬੰਦੇ ਬੈਠੇ ਆ। ਇੱਧਰ ਮਿਲੋ ਜੀ ਪਹਿਲਾਂ।
ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ।
ਹਾਂ, ਕਿੱਧਰ ਮੋਰਚਾ ਮਾਰ ਕੇ ਲਿਆਇਆ?
ਇਹ ਮੰਡ 'ਚ ਲੱਗੇ ਹੋਏ ਨੇ ਜੱਗੇ ਦੇ ਖੇਤਾਂ 'ਚ।
ਅੱਛਾ, ਉਹ ਜਿਹੜਾ ਅਮਰੂਦ ਖੜਾ ਉੱਥੇ।
ਹੂੰ, ਡਰੇਨ ਪਰ।
ਹਾਂ।
ਜੱਗਾ ਲਿਆਇਆ ਦੋ ਤਿੰਨ ਕਿੱਲੋ, ਕਿੱਲੋ ਖੰਡ ਮੈਂ ਲਿਆਇਆ।
ਹੂੰ ਅੱਛਾ।
ਜੇਬਾਂ ਪੂਰੀਆਂ ਹੋ ਗਈਆਂ, ਫਿਰ ਮਾਲ ਆਇਆ ਨਹੀਂ ਹੋਰ।
ਅੱਛਾ, ਇੱਧਰ ਮਿਲੋ ਪਹਿਲਾਂ, ਅਮਰੂਦ ਰੱਖ ਕੇ ਸਤਿ ਸ੍ਰੀ ਅਕਾਲ ਬੁਲਾਵੇ।
ਸਤਿ ਸ਼੍ਰੀ ਅਕਾਲ ਜੀ।
ਐ ਤੇਰੇ ਅੱਜ ਤਾਂ ਨੰਬਰ ਲੈ ਗਿਆ, ਸਤਿ ਸ੍ਰੀ ਅਕਾਲ ਜੀ ਕਹਿ ਤਾ। ਹੂੰ।
ਕਿੰਨੇ ਅਮਰੂਦ ਖਾਣੇ ਹੁਣ ਐ ਦੱਸ ਦੇ ਪਾਪਾ ਨੂੰ।
ਲਓ ਬਈ ਇੱਧਰ ਸਰਦਾਰਨੀ ਨੂੰ ਮਿਲੋ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, ਤੂੰ ਬੈਠੀ।
ਬਸ ਸੰਡੇ ਦਾ ਟਾਈਮ ਆ ਜੀ, ਸੰਡੇ ਦਾ ਦਿਨ ਆ ਜੀ ਅੱਜ, ਦੁਪਹਿਰ ਦਾ ਟਾਈਮ ਆ ਤੇ ਅਮਨ ਅਮਰੂਦ ਲਿਆ ਜੀ, ਅਮਰੂਦ ਲਾ ਕੇ ਖਾਣ।
ਅੱਛਾ। ਅੱਛਾ। ਅੱਛਾ, ਲੈ ਭਾਈ ਕਾਲੇ ਨੂਨ ਨਾਲ ਅਮਰੂਦ ਚੱਲ ਰਿਹਾ। ਠੀਕ ਨੀ?
ਆਹ ਦੇ ਨੂਨ ਕਾਲਾ।
ਹੈਂ, ਹਾਂ ਸਾਰੀਆਂ ਆਈਟਮਾਂ ਰੱਖੀਆਂ ਹੋਈਆਂ ਬਾਈ, ਠੀਕ ਨੀ? ਤੇ ਇੱਧਰ ਆ ਲਓ,
ਹੂੰ।
ਉੱਧਰ ਸਰਵਿਸ ਚੱਲਦੀ ਤੀ ਗੱਡੀ ਦੀ, ਮੈਂ ਦੇਖ ਗਿਆ ਪਹਿਲਾਂ।
ਹਾਂਜੀ ਹਾਂਜੀ, ਆ ਸੰਡੇ ਆ, ਨਹਾ ਕੇ ਸਿਰ ਵਾਹ ਕੇ ਹਟੀ ਆ ਜੀ ਤੇਲ ਲਾ ਕੇ। ਬਸ ਹੁਣ ਨੌ ਤੇ ਆ ਗਿਆ ਧੁੱਪ 'ਚ ਬੈਠੇ ਤੇ ਜੀ।
ਉਹ ਦਿਖਾਈ, ਉਹ ਗੱਲਾਂ ਵੀ ਲਾਲ ਹੋਈਆਂ ਪਈਆਂ ਮੁੰਡੇ ਦੀ। ਦਿਖਾਈ ਤਾਂ ਦਿਖਾਈ ਤੈਨੂੰ, ਦਿਖਾਈ ਮਾੜਾ ਜਿਹਾ ਮੂੰਹ ਦਿਖਾ ਦੇ। ਲੋ ਬਾਈ ਮੁੰਡੇ ਦੀ ਨਾ,
ਐ ਖੁਸ਼ਕੀ ਹੋ ਗਈ ਥੋੜੀ ਨੱਕ ਕੋਲ, ਤੇਲ ਲਾਉਣਾ ਜੀ ਨਾਰੀਅਲ ਦਾ, ਧੁੱਪ 'ਚ ਰੱਖਿਆ ਹੋਇਆ।
ਕਮੂ ਦੱਸੀ ਕਿੰਨਾ ਭਾਰਾ ਹੈ, ਮੋਟਾ ਹੈ?
ਲੋ ਬਾਈ ਮੁੰਡਾ ਨਾ ਇਹਦਾ ਕਿਤੇ ਕਿਸੇ ਚੀਜ਼ 'ਚ ਕਮੀ ਰਹਿ ਜਾਵੇ।
ਹਾਂਜੀ।
ਉਹ ਲਿਆਂਦੇ ਨੇ ਵੱਜੂਗਾ ਭਾਰੀ ਏ।
ਨਾਰੀਅਲ ਦਾ ਤੇਲ ਰੱਖੀ ਬੈਠੀ ਹੈ ਕਿਆ ਹੈਂ?
ਇਹ ਠੰਡ ਕਰਕੇ ਜੰਮ ਗਿਆ ਤਾਂ ਜੀ, ਜੰਮ ਗਿਆ ਤਾਂ ਠੰਡ ਕਰਕੇ, ਹੁਣ ਧੁੱਪ 'ਚ ਨਰਮ ਹੋ ਜੂਗਾ।
ਅੱਛਾ, ਉਹ ਇਹ ਯਾਰ ਆੜੀ ਬੀਜ ਜੇ ਤਾਂ ਕੱਢਦੇ ਬਾਹਰ, ਬੀਜ ਨਾ ਦੇ।
ਤਾਂ ਕਿਆ ਹੋ ਗਿਆ, ਮੈਂ ਕਹਿੰਦਾ ਪਾਈਆ ਦਾ ਪਈ
ਹੈਂ, ਪਾਈਏ ਦਾ ਹੋਊਗਾ।
ਅੱਗੇ ਤਾਂ ਝੋਲਾ ਲੈ ਕੇ ਜਾਏਗਾ।
ਮੋਟਾ ਬਹੁਤ ਆ।
ਹਾਂ, ਅੱਗੇ ਦਾ ਝੋਲਾ ਲੈ ਕੇ ਜਾਇਆ ਕਰ। ਹਾਂ, ਉਹ ਬੱਲੇ ਲੈ। ਅੱਛਾ, ਦਿਖਾਈ ਮੂੰਹ ਇੱਧਰ ਨੂੰ ਮਾੜਾ ਜਿਹਾ।
ਇਹ ਤਾਂ ਆਰਾਮ ਮਿਲਦਾ ਜੀ। ਗੱਦਾ ਕਹਿੰਦਾ ਕਹਿੰਦਾ ਮੰਮਾ ਕੰਨ ਸਾਫ਼ ਕਰ ਦੋ।
ਤੂੰ ਕਿਤੇ ਮੁੰਡੇ ਦਾ ਕੰਨ ਦਾ ਪਰਦਾ ਨਾ ਖਰਾਬ ਕਰਦੀ।
ਉਹ ਪੰਮੋ ਇੰਨੇ ਨਾ ਖਾਓ
ਨਹੀਂ ਜੀ, ਵਿੱਚ ਨਹੀਂ ਮਾਰਦੀ ਮੈਂ ਤਾਂ, ਬਾਰੇ ਬਾਰ ਸਾਫ਼ ਕਰਦੀ, ਵਿੱਚ ਨਹੀਂ ਜੀ ਕਰਦੀ, ਬਾਰੇ ਬਾਰ ਸਾਫ਼ ਕਰਦੀ।
ਹੈਂ? ਅੱਛਾ, ਲੋ ਬਾਈ ਇੱਧਰ ਚਾਚੇ ਨੇ ਦੇਖ ਲਓ।
ਬਸ ਪੰਮੋ। ਬਈ ਹੁਣ ਨਹੀਂ ਦੇਣਾ, ਹੁਣ ਬਹੁਤ ਮਾਲ ਹੋ ਗਿਆ ਜ਼ਿਆਦਾ,
ਹੈਂ,
ਫਿਰ ਢਿੱਡ ਦੁਖੂਗਾ।
ਢਿੱਡ ਤਾਂ ਨਹੀਂ ਦੁਖਦਾ, ਅਮਰੂਦ ਪੱਕਾ ਏ। ਤੈਨੂੰ ਮੈਂ ਕਹਿੰਦਾ ਬੀਜ ਵੱਢ ਦੇ ਬਸ।
ਨਾ ਬੀਜ ਤਾਂ ਖਾਣੇ ਚਾਹੀਦੇ ਆ।
ਲੈ।
ਲੈ ਬੀਜਾਂ ਦਾ ਸਵਾਦ ਲੱਗਦਾ ਹੈ।
ਹੂੰ।
ਹਾਂ,
ਆਹ ਕੰਮ ਆ ਦੇਖ ਲਓ ਬਾਈ ਦੇ, ਉਹਨੂੰ ਨਾਲ ਲਾਇਆ ਵਾ ਆਪਣੇ।
ਇੱਧਰ ਨੂੰ ਦੇਖ ਨਹੀਂ ਹੁੰਦਾ, ਸੂਰਜ ਬਹੁਤ ਤੇਜ਼ ਪੈਂਦਾ ਇੱਧਰ ਦੇ,
ਫਿਰ ਨਿਕਲਿਆ ਵੀ ਖਾਸੀ ਦਿਨ ਬਾਅਦ ਹੈ। ਹੈਂ,
ਸਿੱਧਾ ਪੈਂਦਾ ਕੰਮ।
ਹਾਂਜੀ, ਵਧੀਆ ਕੱਪੜੇ ਕੁੱਪੜਿਆਂ ਦਾ ਔਖਾ ਹੋਇਆ ਤਾਂ ਸੁੱਕਦੇ ਨਹੀਂ ਤੇ ਹੈਗੇ ਮੋਟੇ ਕੋਟ।
ਚਲੋ ਤੈਨੂੰ ਆਪਣੀ ਹੈ
ਹਾਂਜੀ।
ਵਿਟਾਮਿਨ ਡੀ ਮਿਲ ਗਿਆ,
ਕਦੇ।
ਲੈ ਦੇਖੋ ਤਾਈ ਤਾਂ ਲਾਲ ਹੋਇਆ ਵਾ ਮੂੰਹ ਇਹਦਾ, ਪਰਮ ਦਾ ਮੂੰਹ।
ਹੈਂ,
ਕਦੇ ਧੁੱਪ 'ਚ ਬੈਠੇ ਤੇ ਜੀ ਉੱਧਰ, ਫਿਰ ਹੁਣ ਇੱਧਰ ਨੂੰ ਖਿੱਚ ਲਈ ਮੰਜੀ।
ਬਾਕੀ ਸਹੀ ਗੱਲ ਹੈ, ਮੈਂ ਮੁੰਡਾ ਮੂੰਹ ਲਾਲ ਹੋ ਜਾਂਦਾ ਸਾਡੇ ਦਾ। ਦੇਖੋ ਆ ਦੇ,
ਲਾਲ ਹੋ ਗਿਆ।
ਲਾ
ਆ ਸੰਡੇ ਦਾ ਵੀ ਜਸ਼ਨ ਦੀ ਬਹੁਤ ਯਾਦ ਆ ਰਹੀ ਸੀ।
ਹਾਂ,
ਚੱਕੀ ਹਾਂ
ਹਾਂਜੀ, ਨਹੀਂ ਉਹਦਾ ਵੀ ਨਹਾਈ ਧਲਾਈ ਹੁੰਦੀ ਆ ਜਦ ਉਹਦੀ।
ਤੁਹਾਡੀ ਦੀਦੀ ਯਾਦ ਆਉਂਦੀ ਹੈ?
ਲੈ ਕੇ ਆਉਣਾ
ਦੇ ਕੇ ਆ ਜਾਓ।
ਆ ਲੈ, ਅੱਜ ਕਿਹਾ ਲੈ ਕੇ ਅੱਜ।
ਨਹੀਂ, ਸਵੇਰੇ ਵੀ ਕਹਿੰਦਾ ਤਾਂ ਅੱਜ ਕਹਿੰਦਾ ਮੰਮਾ ਕਿੰਨੇ ਦਿਨ ਹੋ ਗਏ ਦੀਦੀ ਨੂੰ ਗਈ ਨੂੰ, ਵੀ ਲਿਆਓ ਹੁਣ।
ਹਾਂ
ਤੈਨੂੰ ਛੱਡੇ ਹੀ ਉੱਥੇ ਦੀਦੀ ਲਿਆਉਂਦੇ।
ਅੱਛਾ, ਹਾਂ ਬਈ,
ਤੈਂ ਰਹਿਣਾ ਬੂਜੀ ਕੋਲ?
ਅੱਜ ਤਾਂ ਮੁੰਡੇ ਦੀਆਂ ਅੱਖਾਂ ਅੱਖਾਂ ਨੂੰ ਸੋਹਣਾ ਤੇਲ ਲਾਇਆ ਵਾ ਤੈਂ, ਖੋਪੇ ਦਾ ਤੇਲ ਚੱਲ ਰਿਹਾ ਹੈਂ।
ਹਾਂਜੀ, ਲਾਉਣਾ ਜੀ ਥੋੜਾ ਜਿਹਾ ਲਾਤਾ ਤਾਂ ਉਹ ਨਿਕਲਿਆ ਹੀ ਨਹੀਂ, ਫਿਰ ਤਾਂ ਕਰਕੇ ਧੁੱਪ 'ਚ ਰੱਖਿਆ।
ਹੂੰ ਆ ਵੀ ਵਾਲ ਸੋਹਣੇ ਬੜੇ ਹੋ ਗਏ ਹੁਣ ਤਾਂ।
ਹਾਂਜੀ,
ਹੈਂ, ਠੀਕ ਨੀ? ਚਲੋ ਬਾਈ, ਇਹ ਚੱਲ ਰਿਹਾ ਹੜੰਬੇ, ਚਾਚਾ ਭਤੀਜਾ ਲੈ ਤੁਹਾਨੂੰ ਹੀ ਪੁੱਛ ਲਓ। ਅਮਰੂਦ ਬਾਈ ਬਹੁਤ ਬੜੇ ਬੜੇ ਆ,
ਆ ਤੁਹਾਡੇ ਵਾਸਤੇ ਰੱਖੇ ਹੋਏ ਆ।
ਤਗੜੇ। ਹੂੰ ਦੇਖ ਤਾਂ,
ਮੋਟਾ ਮਾਲ ਹੈ।
ਉਹ ਰਹਿਣ ਦੇ ਬੀਜ ਤੂੰ ਚੀਰੀ ਜਾਂਦਾ ਯਾਰ।
ਹੋਰ ਮੋਟੇ ਦੇ ਹਲੇ ਤੇ ਵੀ ਅਮਰੂਦ ਉੱਥੇ
ਹਾਂ,
ਬਹੁਤ ਤਕੜਾ ਮਾਲ ਉੱਥੇ।
ਆ ਤੂੰ ਬੀਜ ਕਿਉਂ ਚੀਰੀ ਜਾਂਦਾ ਫੇਰ ਉਹੀ ਦੇਖ ਲੈ।
ਉਹ ਬੀਜ ਖਾਣੇ ਚਾਹੀਦੇ ਆ।
ਤੂੰ ਆਪਣਾ ਆਪੇ ਖਾ ਲਈ, ਪੰਮੂ ਨੂੰ ਨਾ ਦੇਈਂ, ਠੀਕ ਨੀ? ਠੀਕ ਹੈ ਪਰਮ, ਜਾ ਵਾ ਦੂਈ ਸਾਈਡ ਨੂੰ ਘੁੰਮ ਜਾ, ਮੜਾ ਕੰਨ ਕਰਾ ਲੈ ਸਾਫ।
ਪਰਮ ਦੂਆ ਪਾਸਾ ਕਰੀ ਫਿਰ ਉਸ ਤੋਂ ਬਾਅਦ।
ਸਾਹ ਦੇ ਲੈ ਕਰ ਮਾੜਾ ਜਿਹਾ ਹੌਲੀ ਮਸ਼ੀਨਰੀ ਨੂੰ
ਲੈ ਹੌਲੀ ਕਿੱਥੇ ਖਾਣਾ ਏ, ਹੌਲੀ ਤਾਂ ਚੱਲਣਾ ਨਹੀਂ ਹੈਗਾ, ਤੇਜ਼ ਹੀ ਚੱਲਣਾ।
ਤੇਜ਼ ਖਾਣਾ।
ਹੂੰ ਹਲ ਮੌਜ ਹੈ, ਖਾਈ ਜਾਣਾ, ਕੰਨ 'ਚ ਡੱਕੇ ਫਿਰਦੇ ਐ।
ਹੂੰ
ਹੈਂ,
ਹਾਂਜੀ
ਬਾਰਵਾਂ ਟੀਵੀ
ਸਿਰ ਦੀ ਮਾਲਸ਼ ਬਾ ਹੁਣ ਰਾਤ ਨੂੰ ਸੌਂ ਕੇ ਪਤਾ ਨਹੀਂ ਲੱਗਣਾ ਹੈਗਾ, ਹਨਾ?
ਤੇ ਹਾਂਜੀ ਹਾਂ,
ਹੂੰ ਘੁੰਮ ਜਾ, ਕਰਾ ਲਾ ਜਾ।
ਐਂ ਤਾਂ ਕੰਮ ਵੀ ਕਰ ਲਿਆ ਜੀ ਸਕੂਲ ਦਾ, ਦੇਖੋ ਬੈਗ ਪਿਆ।
ਅੱਛਾ ਚੱਲ ਫਿਰ ਤਾਂ ਦੋ ਕੰਮ ਕਰ ਲਏ ਮੁੰਡੇ ਨੇ ਨਵੇੜ
ਹਾਂਜੀ, ਪੜ੍ਹ ਕੇ ਵੀ ਹਟਿਆ ਇਹ।
ਹਾਂ ਟਿਊਸ਼ਨ ਗਿਆ ਅੱਜ,
ਤੇ। ਹੈਂ, ਠੀਕ ਨੀ?
ਆ ਛੁੱਟੀ ਵੀ ਜਾਂਦੇ ਵਾਸਤੇ।
ਲੈ ਐਤਵਾਰ ਦੀ ਗਾਂ ਕਿਤੇ ਐਲ ਐਲ ਬੀ ਦੀ ਪੜ੍ਹਾਈ ਕਰਦਾ, ਭੇਜ ਦੇਣਾ ਤਾਂ। ਹੈਂ,
ਛੁੱਟੀ ਤੀ ਸੰਡੇ ਦੀ।
ਆ ਲੈ, ਆ ਦੇਖੋ ਬਾਈ, ਇਧਰ ਘਰ ਦਾ ਡਾਕਟਰ ਜੇ
ਹੂੰ ਹੈ ਤਾਂ ਹੈ ਨਹੀਂ ਕੋਈ ਕੰਨ 'ਚ।
ਹੈ ਤਾਂ ਹੈ ਨਹੀਂ ਹਰਜੀਤ ਕੁਛ
ਆ ਦੇਖੋ ਜੀ, ਆ ਮਾਸ ਦਿਖਦਾ ਨਹੀਂ ਤੁਹਾਨੂੰ? ਆਹ ਆਹ ਆ ਸਾਫ਼ ਕਰਨੇ ਹੁੰਦੇ ਆ ਬਸ।
ਕਿਆ। ਹੂੰ ਤੂੰ ਜ਼ਿਆਦਾ ਹੀ ਚੋਚ ਲਾਈ ਜਾਂਦੀ ਹੈ, ਮਾਰ ਕੇ ਮੋਟਾ ਜਿਹਾ ਉਂਗਲੀ ਪਰ ਤੌਲੀਆ ਵਿੱਚ ਘੁਮਾ ਦੇਣਾ ਤਾਂ ਚੱਲ ਬਸ।
ਚੱਲ ਹੋ ਗਏ
ਇੰਨੇ 'ਚ ਕਿਆ ਹੋਇਆ? ਕੁਛ ਵੀ ਨਹੀਂ।
ਉਹ ਟਾਈਮ ਤਾਂ ਭੱਜ ਲਿਆ, ਉਹ ਟਾਈਮ ਤਾਂ ਭੱਜ ਲਿਆ, ਕਹਿੰਦਾ ਮੰਮਾ ਠੰਡ ਲੱਗਦੀ ਆ।
ਹਾਂ,
ਗਰਮ ਪਾਣੀ ਕਹਿੰਦਾ ਕਿ ਠੰਡ ਲੱਗਦੀ ਆ।
ਕੁਛ ਨਹੀਂ ਹੋਇਆ ਹੈਗਾ। ਆ ਗੀਜ਼ਰ ਦਾ ਫਿਰ ਫਾਇਦਾ ਕਿਆ ਹੋਇਆ ਦੱਸ?
ਪਰ ਲੱਗੀ ਸੀ ਠੰਡ ਕਿ ਮਜ਼ਾ ਆਇਆ ਤਾਂ?
ਮੇਰੀ
ਬਹੁਤ
ਲੱਦ ਫੇਰ
ਮੰਮੀ
ਮਜ਼ਾ ਆਇਆ।
ਆਵਾਂ,
ਮੈਨੂੰ ਮੇਰੀ ਮੰਮੀ ਮੈਨੂੰ ਲੱਸੀ ਨਾਲ ਨਲਾਇਆ ਕਰਦੀ ਤੀ।
ਲੱਦ ਮੋਟਰਸਾਈਕਲ ਬੰਦਾ ਨਦੀ 'ਚ ਗੇਰ ਕੇ ਆਵਾਂ ਸਿਲੰਡਰ, ਕੋਈ ਫਾਇਦਾ ਨਹੀਂ ਹੈਗਾ।
ਹਾਂ ਹੂੰ
ਗੇਰਿਆ ਵਾ ਨਦੀ 'ਚ ਗੇਰਿਆ ਹੋਣਾ ਵਾ ਲੱਦ ਮੋਟਰਸਾਈਕਲ ਸਿਲੰਡਰ।
ਦੋਨੋਂ ਮਜ਼ਾ ਆਇਆ ਤਾਂ ਕਿੰਨਾ
ਹੂੰ ਬਹੁਤ।
ਹਰਜੀਤ ਇਹਨੂੰ ਨਾ ਇਹਦਾ ਸਿਰ ਕਿੰਨਾ ਲੱਸੀ ਨਾਲ ਨਲਾ
ਫਿਰ ਨਾ ਦਵਾਂ। ਹਾਂਜੀ, ਅੱਗੇ ਨਾ ਇਹ ਕਰਦੇ ਹੁੰਦੇ ਤੇ ਸਿੱਕਰੀ ਸੁੱਕਰੀ ਨਹੀਂ ਹੈਗੀ ਫਿਰ।
ਨਾ, ਪਰ ਇਹਦੇ ਸਿੱਕਰੀ ਤਾਂ ਹੈ ਨਹੀਂ ਨਲਾ। ਵਾਲਾਂ ਨੂੰ ਨਾ ਸਿਆਲ ਦੇ ਵਿੱਚ ਲੱਸੀ ਨਾਲ ਆਉਂਦੀ ਆ ਉਹ।
ਨਹਾਉਣਾ ਲੱਸੀ ਕਿ ਨਹਾਉਣਾ ਸ਼ੈਂਪੂ
ਹੂੰ
ਪਿੰਡਾਂ ਚਾਹੇ ਰੋਜ਼ ਬਣਾਈ ਜਾਓ, ਸਿਰ ਨੂੰ ਅੜਦਾ ਥੋੜਾ ਜਿਹਾ।
ਜਸ਼ਨ ਦੇ ਤਾਂ ਵਿਚਾਰੀ ਦੇ ਪਤੰਗ ਹੈ ਪਿੰਡਾ। ਹਾਂ, ਤੇ ਬਾਲ ਸੁਕਾਉਣ ਤੇ ਚੱਲਦਾ ਨਾ ਇਹ।
ਆ ਕੋਠੇ ਪਰ ਤੇ ਆ ਗਿਆ ਪਤੰਗ।
ਹਾਂਜੀ, ਵਾਲ ਜਮਾਂ ਹੀ ਖੁੱਲੇ ਨੀ ਉਹ ਕਰਦਾ ਹੈਗਾ।
ਹੂੰ
ਉੱਪਰ ਤੇ
ਪਤੰਗ ਜਸ਼ਨ ਦਾ ਆ ਗਿਆ ਜੀ ਉੱਪਰ ਤੇ।
ਪਤੰਗ ਜਸ਼ਨ ਦਾ ਵਿਚਾਰੀ ਦਾ ਉਦਣ ਦਾ ਹੀ ਆ, ਉਹ ਉੱਥੇ ਤੇ ਤੁਰਿਆ ਬਾਈ, ਆਉਂਦਾ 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 ਘਰ ਹੇਠਾਂ ਆ ਗਿਆ ਵੀ ਦੇਖਣ ਵੀ ਮੇਰਾ ਬੰਦਾ ਨਹੀਂ ਆਇਆ ਹੈਗਾ।
ਰੀਲ ਵੀ ਉੱਪਰ ਛੱਡੀ ਵੀ ਹੈ ਨਾ।
ਹੈਂ, ਠੀਕ ਹੈ, ਪਰ ਮੈਨੂੰ ਤਾਂ ਇੰਨਾ ਹੈ ਨਹੀਂ ਪਤੰਗ ਦਾ।
ਹਾਂਜੀ, ਇਹਨੂੰ ਪਰਮ ਨੂੰ ਤਾਂ ਹੈ ਨੀ ਸ਼ੌਕ।
ਚੱਲ ਚੱਲੀਏ ਫਿਰ।
ਇਹ ਜੀ ਉੜਿਆ ਹੈ ਨੀ, ਚੜੀ ਰਹੀ ਦੋ ਤਿੰਨ ਦਿਨ ਲੈ ਕੇ।
ਹੈਂ,
ਉੜਿਆ ਹੈ ਨੀ, ਚੜੀ ਰਹੀ ਬਸ ਦੋ ਤਿੰਨ ਦਿਨ ਲੈ ਕੇ।
ਉਹ ਲੈ ਇੱਧਰ ਬਾਈ, ਇਹਨਾਂ ਨਹੀਂ ਹਟਣਾ, ਇਹਨੇ ਸਾਰੇ ਚੀਰ ਕੇ ਹਟਣਾ।
ਇਹ ਬਾਬੇ ਦੇ ਚੱਲੇ ਹੁਣ।
ਹੈਂ,
ਪਾਪਾ ਜੀ।
ਪਾਪਾ ਜੀ ਤੇ ਚੱਲੇ। ਹਟ ਜੋ ਤੁਸੀਂ ਸਾਰਿਆਂ ਦੇ ਕਾਰੇ ਬਾਰੇ ਕਰੀ ਜਾਂਦੇ ਆ। ਲੋ ਬਾਈ, ਆਹ ਕਾਲੇ ਨੂਨ ਨਾਲ ਅਮਰੂਦ ਖਾਣ ਦਾ ਜਿਹੜਾ ਨਾ ਨਜ਼ਾਰਾ ਲੱਗੇ ਆ।
ਆ ਪਲੇਟ ਚ ਰੱਖ ਲਈ ਕਿੱਦਾਂ। ਹਾਂਜੀ, ਇਹਦੇ ਨਾਲ ਹਜ਼ਮ ਹੋ ਜਾਂਦੇ ਜੀ ਛੇਤੀ।
ਹੂੰ
ਟੇਸਟੀ ਲੱਗਦੇ ਇਹਨਾਂ ਨਾਲ ਹਜ਼ਮ ਹੋ ਜਾਂਦੇ ਜੀ।
ਤੂੰ ਵੀ ਖਾ ਲਾ ਫਾੜੀ ਕੋਈ, ਕਿਤੇ ਵੀਡੀਓ ਵਾਲੇ ਕਹੇ ਵੀ ਬਹੂ ਨੂੰ ਨਹੀਂ ਪੁੱਛਦੇ ਹੈਗੇ, ਵਿਆਹ ਪੈਡ ਡੇ ਬਘਾੜਾ ਜਿੱਡੇ ਮੂੰਹ ਲੱਗੇ ਵਿਖਾਈ ਜਾਂਦੇ ਆ।
ਨਹੀਂ ਜੀ, ਮੈਂ ਤਾਂ ਘੱਟੇ ਖਾਂਦੀ ਹਾਂ।
ਹੂੰ
ਆ ਲੈ ਭਾਈ।
ਫੇਵਰਟ ਨਹੀਂ ਹੈਗੇ।
ਹੂੰ ਇਹਦੇ ਖਾਤਰ ਸੰਤਰੇ ਲਿਆਈ ਜਾਈ ਮੁੰਡੇ ਰੋਪੜ ਨੂੰ ਮਾੜਾ ਜਿਹਾ, ਫੇਵਰੇਟ ਨਹੀਂ ਹੈਗੇ ਇਹਦੇ ਅੰਗਰੇਜ਼ਣ ਦੇ।
ਹਾਂ ਲੈ
ਮੁੰਡੇ ਪੁੱਛੀ ਕਿਆ ਲਿਆਈ ਰੋਪੜ ਦੇ?
ਧੁੱਪ ਤੇ ਆਈਏ।
ਹਾਂ ਪੁੱਛ ਲੈ।
ਹਮ, ਪਿੰਗਲੇ।
ਹਾਂ ਕਿ ਛੱਡਦੀ ਕਿਆ ਮੰਮੀ ਕਹੀਂ ਕਹੀਂ।
ਮੰਮੀ ਸ਼ਾਦੀ ਉੱਥੇ ਤੋਂ।
ਹਾਂ ਸਭ ਕੁਝ ਖਾਂਦੀ ਕਿ ਮੰਮੀ ਕੈਮਰੇ ਦੇ ਪਿੱਛੇ ਤੇ ਕਹੀਂ।
ਹੁਣ ਤਾਂ ਚੌਲ ਖਾਧੇ ਹੋਏ ਤੇ ਜੀ।
ਹੂੰ
ਆਲੂ ਜਿਮੀਕੰਦ ਦੀ ਸਬਜ਼ੀ ਨਾਲ ਚੌਲ ਖਾਧੇ ਹੋਏ ਤੇ ਜੀ।
ਹਾਏ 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 ਬਾਈ, ਆਲੂ ਜਿਮੀ ਗੰਦ ਦੀ ਰੋਟੀ ਨਾਲ ਚੱਲੀ ਮੱਕੀ ਰੋਟ, ਮੱਕੀ ਦੀ ਰੋਟੀ ਰਾਤ ਬਹੁਤ ਮੁੰਡਿਆਂ ਨੇ ਚੂਰ ਚੂਰ ਕੇ ਖਾਧੀ ਹੈ ਨਾ।
ਨੌ ਤਾਂ ਖਾਦੇ ਚੌਲ ਕਿੰਨੇ?
ਇਹ ਬਾਕੀ ਮੁੰਡਾ ਲਾ ਲਿਆ ਦਿਖਾਈ ਹੈਂ। ਹਾਂ ਦੇ ਆ ਬਾਲ ਜਿਹੇ ਨਾ ਜਿਹੜੇ ਅੱਖਾਂ ਦੇ ਐਨ ਹੋ ਜਾਂਦੇ ਆ। ਚੱਲ ਕੋਈ ਨਹੀਂ, ਹੁਣ ਪੂਰਾ ਹੋ ਲਿਆ ਉਹ ਆਹੋ।
ਕਰ ਕੰਮ ਕਰ ਲਿਆ ਸਕੂਲ ਦਾ ਪੂਰਾ?
ਹਾਂ ਕਿਆ ਕਹਿੰਦਾ ਕਰ ਲਿਆ।
ਹੂੰ
ਇੱਕ ਪੈਲਸਣ ਨਹੀਂ ਦੀ ਛੱਡਦਾ ਹੈਗਾ ਇਹ, ਸਵੇਰ ਨੂੰ ਜਾਂਦੇ, ਸ਼ਾਮ ਨੂੰ ਹੁੰਦੀ ਨਹੀਂ ਹੈ ਪੈਲਸਣ।
ਓਏ ਟਾਟਾ ਬਿਰਲਾ ਨਾਲ ਪਿੱਠ ਲੱਗਦੀ ਐ, ਬਚਾ ਲੈ ਕਰ ਕੋਈ ਚੀਜ਼, ਤਿੰਨ ਚਾਰ ਦਿਨ ਕੱਢ ਲੈ ਕਰ ਪੈਨਸਲ ਨਾਲ।
ਉਹ ਖਾਂਦਾ ਏ। ਹੂੰ ਇੰਨੇ ਦਿਨ ਕਾਹਦੇ ਕੱਢਣੇਗਾ?
ਅਜੇ ਭਰੀ ਪਈ ਹੈ ਜੀ ਰੇਜ ਕਰ ਕਰਕੇ ਪੈਲਸਣ।
ਹੂੰ
ਹਾਂ, ਚਾਚਾ ਸਿਖਾਉਂਦਾ ਸਾਰੇ ਕੰਮ ਇਹਨੂੰ, ਚਾਚਾ ਸਿਖਾਉਂਦਾ ਪੁੱਠੇ ਜਿੰਨੇ ਸਿਖਾਉਣੇ।
ਰੇਜ ਬਹੁਤ ਕਰਦਾ।
ਉਹ ਲੋਹੇ ਦੀ ਪੈਨਸਲ ਬਣਾ ਕੇ ਲਿਆਉਣੀ ਸੀ ਕਿ ਉਧਰ ਚੁੱਲ੍ਹੇ ਤੇ ਕਸਣੀ ਨਹੀਂ ਹੈਗੀ।
ਠੀਕ ਹੈ,
ਰੋਜ਼ ਸ਼ੋਪਨਰ, ਰੋਜ਼ ਰੇਜ਼ਰ ਫਿਰ ਲੈ ਕੇ ਜਾਂਦਾ ਟਿਊਸ਼ਨ।
ਚੱਲ ਚੱਲ ਕੋਈ ਨੀ।
ਅੱਜ ਸਕੂਲ ਨਹੀਂ ਖੁੱਲੇ ਹੈਗੇ।
ਦਿਖਾਈ ਮੁੜੀ ਜਾਂ ਦਿਖਾਈ ਮੁੜੀ, ਦੇਖਿਓ ਬਾਈ ਕਿਹੜੇ ਹਿਸਾਬ ਨਾਲ ਰਗੜਦਾ ਇਹ ਪੈਨਸਲ।
ਬਹੁਤ ਮਾਲਕ ਦਾ ਇਕੱਠਾ ਕਰਿਆ ਮੈंने।
ਆ ਲੈ ਆ ਦੇਖੋ ਬਾਈ, ਲੈ ਕਰਦੇ ਸਾਫ ਜਾ ਇਹਨੂੰ ਫਿਰ। ਠੀਕ ਨੀ ਹੈਂ?
ਹਾਂਜੀ, ਕਰਕੇ ਭੇਜੂਗੀ, ਕਰਕੇ ਭੇਜੂਗੀ।
ਪਰ ਮੈਂ ਪੁੱਤ ਬੀਜ ਨਹੀਂ ਖਾਣੇ, ਛੱਡ ਦੇ। ਮੈਂ ਜਿਹੜੀ ਤੈਨੂੰ ਕਿਹਾ ਤਾਂ ਵੀ ਬੀਜ ਨਾ ਰੱਖ ਵਿੱਚ।
ਹੂੰ।
ਹੂੰ।
ਬੀਜ ਖਾ ਲੈਣ ਦੇ।
ਨਹੀਂ, ਢਿੱਡ ਦੁਖਣ ਲੱਗ ਜਾਣਾ।
ਉਹ ਤਾਂ ਪੱਕਾ ਹੈ ਅਮਰੂਦ।
ਹੈਂ?
ਪੱਕਾ ਹੈ ਅਮਰੂਦ, ਕੱਚੇ ਨਾਲ ਦੁਖਦਾ ਢਿੱਡ।
ਅੱਛਾ।
ਤੁਸੀਂ ਖਾ ਕੇ ਤਾਂ ਦੇਖੋ।
ਹੂੰ।
ਖਾ ਕੇ ਦੇਖੋ ਤੁਸੀਂ।
ਮੈਂ ਤਾਂ ਖਾ ਲੈਣਾ। ਇੱਧਰ ਗੱਲਾਂ ਭਰੀਆਂ ਹੀ ਪਈਆਂ ਜਿੱਦਾਂ ਕੰਮ ਚੱਲਦਾ।
ਹੁਣ ਨਾ ਪੰਮੂ ਖਾਈ, ਫੁੱਲ ਹੋ ਗਿਆ ਹੁਣ ਯਾਰ, ਟੈਂਕੀ ਫੁੱਲ ਹੋ ਗਈ।
ਬਸ ਕਰ ਹੁਣ। ਹੂੰ। ਹਰਜੀਤ, ਮੈਨੂੰ ਚਾਹ ਬਣਾ ਕੇ ਲਿਆ ਬਈ, ਮੈਂ ਖਾਣਾ ਨਹੀਂ ਹੈਗਾ।
ਹਾਂਜੀ ਹਾਂਜੀ।
ਠੀਕ ਹੈ, ਇੱਕ ਅੱਧੀ ਫਾੜੀ ਖਾ ਲਈ ਜਿਹੜੀ ਖਾ ਲਈ। ਚਲੋ ਬਾਈ, ਚੱਲਦਾ ਕੰਮ ਇੱਕ ਨਹੀਂ ਚੱਲੀ ਜਾਣਾ। ਬਾਕੀ ਬੈਠੇ ਆ, ਸੂਰਜ ਵਾਲੇ ਨੇ ਅੱਜ ਸੋਹਣੀ ਦੇਤੀ ਦਸਤਕ, ਠੀਕ ਨੀ। ਇੱਧਰ ਅਮਨ ਨੇ ਵੀ ਬਾਈ ਫਰੂਟ ਲਿਆਂਦਾ, ਵੀ ਲੱਗੇ ਹੋਏ ਆਪਣੇ ਕੰਮ।